ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਆਪਾਂ ਤੁਹਾਡੇ ਨਾਲ ਭਾਰਤੀ ਹਾਕੀ ਟੀਮ ਦਾ ਓਲੰਪਿਕ ਵਿੱਚ ਸੁਨਹਿਰੀ ਯੁੱਗ ਦੀ ਸ਼ੁਰੂਆਤ ਬਾਰੇ ਚਰਚਾ ਕਰਾਂਗੇ। ਭਾਰਤੀ ਹਾਕੀ ਟੀਮ ਦਾ ਓਲੰਪਿਕ 1928 ਵਿੱਚ ਪਹਿਲੀ ਵਾਰੀ ਭਾਰਤੀ ਟੀਮ ਨੇ ਹਿੱਸਾ ਲਿਆ ਅਤੇ ਪਹਿਲੀ ਵਾਰੀ ਹੀ ਇਸ ਓਲੰਪਿਕ ਦੇ ਵਿੱਚੋਂ ਸੋਨੇ ਦਾ ਮੈਡਲ ਜਿੱਤਿਆ। ਇਸ ਤੋਂ ਪਹਿਲਾਂ ਭਾਰਤੀ ਹਾਕੀ ਟੀਮ ਨੇ ਕਦੇ ਵੀ ਓਲੰਪਿਕ ਵਿੱਚ ਭਾਗ ਨਹੀਂ ਲਿਆ ਸੀ ਅਤੇ ਪਹਿਲੀ ਵਾਰੀ ਹੀ ਭਾਗ ਲਿਆ ਅਤੇ ਇਹ ਭਾਰਤੀ ਹਾਕੀ ਟੀਮ ਨੇ ਦੁਨੀਆ ਦਾ ਨਕਸ਼ਾ ਬਦਲ ਦਿੱਤਾ। ਭਾਰਤੀ ਹਾਕੀ ਟੀਮ ਦੇ ਭਾਰਤ ਗਰੁੱਪ ਏ ਵਿੱਚ ਰੱਖਿਆ ਗਿਆ। ਭਾਰਤੀ ਹਾਕੀ ਟੀਮ ਦਾ ਪਹਿਲਾ ਮੈਚ ਆਸਟ੍ਰੇਲੀਆ ਖਿਲਾਫ ਹੋਇਆ, ਜਿਸ ਨੂੰ ਭਾਰਤੀ ਟੀਮ ਨੇ 6-0 ਨਾਲ ਜਿੱਤ ਦਰਜ ਕੀਤੀ। ਦੂਜਾ ਮੁਕਾਬਲਾ ਬੈਲਜੀਅਮ ਨਾਲ ਹੋਇਆ, ਜਿਸ ਵਿੱਚ ਭਾਰਤੀ ਟੀਮ ਨੇ 9-0 ਦੀ ਨਾਲ ਸ਼ਾਨਦਾਰ ਜਿੱਤ ਪ੍ਰਾਪਤ ਕੀਤੀ। ਇਕੱਲੇ ਧਿਆਨ ਚੰਦ ਜੀ ਨੇ ਇਸ ਵਿੱਚ ਚਾਰ ਗੋਲ ਕੀਤੇ। ਦਰਸ਼ਕਾਂ ਨੂੰ ਵਿਸ਼ਵਾਸ ਹੀ ਨਹੀਂ ਹੋ ਰਿਹਾ ਸੀ ਕਿ ਮੇਜਰ ਧਿਆਨ ਚੰਦ ਕਿਸ ਤਰ੍ਹਾਂ ਇਹ ਗੋਲ ਕਰ ਰਹੇ ਹਨ। ਤੀਜੇ ਮੈਚ ਜਿਹੜਾ ਕਿ ਭਾਰਤੀ ਹਾਕੀ ਟੀਮ ਦਾ ਡੈਨਮਾਰਕ ਵਿਰੁੱਧ ਹੋਇਆ, ਜਿਸ ਵਿੱਚ ਭਾਰਤੀ ਟੀਮ ਨੇ ਡੈਨਮਾਰਕ ਨੂੰ 5-0 ਦੇ ਵੱਡੇ ਅੰਤ ਨਾਲ ਹਰਾਇਆ ਅਤੇ ਚੌਥਾ ਮੁਕਾਬਲਾ ਭਾਰਤੀ ਹਾਕੀ ਟੀਮ ਦਾ ਸਵਿਟਜ਼ਰਲੈਂਡ ਵਿਰੁੱਧ ਹੋਇਆ, ਜਿਸ ਵਿੱਚ ਭਾਰਤੀ ਟੀਮ ਨੇ 6-0 ਦੇ ਨਾਲ ਇਹ ਮੁਕਾਬਲਾ ਜਿੱਤ ਲਿਆ। ਇਹਨਾਂ ਚਾਰ ਮੈਚਾਂ ਵਿੱਚ ਭਾਰਤੀ ਹਾਕੀ ਟੀਮ ਨੇ ਕੁੱਲ 26 ਗੋਲ ਕੀਤੇ ਅਤੇ ਇੱਕ ਵੀ ਗੋਲ ਵਿਰੋਧੀਆਂ ਤੋਂ ਨਹੀਂ ਖਾਧਾ। ਫਾਈਨਲ ਮੈਚ 26 ਮਈ 1928 ਨੂੰ ਨੀਦਰਲੈਂਡ ਯਾਨੀ ਕਿ ਹਾਲੈਂਡ ਦੇ ਖਿਲਾਫ ਹੋਇਆ। ਹਜ਼ਾਰਾਂ ਦੀ ਗਿਣਤੀ ਵਿੱਚ ਦਰਸ਼ਕ ਮੈਦਾਨ ਵਿੱਚ ਇਕੱਠੇ ਹੋਏ, ਕਿਉਂਕਿ ਹਰ ਕੋਈ ਭਾਰਤੀ ਹਾਕੀ ਟੀਮ ਦਾ ਇਹ ਜਾਦੂਗਰ ਪ੍ਰਦਰਸ਼ਨ ਦੇਖਣਾ ਚਾਹੁੰਦਾ ਸੀ। ਫਾਈਨਲ ਮੈਚ ਵਿੱਚ ਧਿਆਨ ਚੰਦ ਨੇ ਆਪਣੇ ਜਾਦੂਈ ਖੇਡ ਦੇ ਨਾਲ ਦਿਖਾਉਂਦੇ ਹੋਏ ਇਹ ਮੁਕਾਬਲਾ 3-0 ਨਾਲ ਜਿੱਤ ਲਿਆ ਅਤੇ ਓਲੰਪਿਕ ਵਿੱਚੋਂ ਪਹਿਲਾ ਗੋਲਡ ਮੈਡਲ ਹਾਸਲ ਕੀਤਾ।
ਆਪਾਂ ਗੱਲ ਕਰੀਏ ਭਾਰਤੀ ਹਾਕੀ ਟੀਮ ਦੇ ਇਸ ਓਲੰਪਿਕ ਪ੍ਰਦਰਸ਼ਨ ਬਾਰੇ, ਤਾਂ ਭਾਰਤ ਨੇ ਇਸ ਓਲੰਪਿਕ ਵਿੱਚ ਕੁੱਲ 5 ਮੈਚ ਖੇਡੇ ਅਤੇ ਪੰਜੇ ਮੈਚ ਜਿੱਤੇ, ਕੁੱਲ 29 ਗੋਲ ਕੀਤੇ ਅਤੇ ਸਭ ਤੋਂ ਵੱਡੀ ਗੱਲ ਇਹ ਹੈ ਕਿ ਭਾਰਤੀ ਹਾਕੀ ਟੀਮ ਨੇ ਇੱਕ ਵੀ ਗੋਲ ਨਹੀਂ ਖਾਧਾ। ਇਹ ਹਾਕੀ ਦੇ ਇਤਿਹਾਸ ਵਿੱਚ ਬੇਮਿਸਾਲ ਰਿਕਾਰਡ ਹੈ। ਇਸ ਟੂਰਨਾਮੈਂਟ ਦੇ ਸਭ ਤੋਂ ਵੱਡੇ ਹੀਰੋ ਮੇਜਰ ਧਿਆਨ ਚੰਦ ਜੀ ਸਨ। ਉਹਨਾਂ ਨੇ ਇਕੱਲੇ ਹੀ 14 ਗੋਲ ਕੀਤੇ। ਉਹਨਾਂ ਨੂੰ ਖੇਡ ਦੇਖ ਕੇ ਯੂਰਪੀ ਅਖਬਾਰਾਂ ਨੇ ਲਿਖਿਆ ਸੀ ਕਿ ਇਹ ਖਿਡਾਰੀ ਗੇਂਦ ਨਾਲ ਨਹੀਂ, ਸਗੋਂ ਗੇਂਦ ਉਸਦੇ ਸਟਿੱਕ ਨਾਲ ਆਪ ਚਿਮਕ ਜਾਂਦੀ ਹੈ। ਭਾਰਤੀ ਹਾਕੀ ਟੀਮ ਦਾ ਕੁੱਲ ਮਿਲਾ ਕੇ ਇਹ ਬਹੁਤ ਹੀ ਵਧੀਆ ਪ੍ਰਦਰਸ਼ਨ ਸੀ। ਦੋਸਤੋ, 1928 ਵਿੱਚ ਇਹ ਸੋਨਾ ਸਿਰਫ ਇੱਕ ਜਿੱਤ ਹੀ ਨਹੀਂ ਸੀ, ਸਗੋਂ ਭਾਰਤੀ ਹਾਕੀ ਟੀਮ ਦੇ ਸੁਨਹਿਰੀ ਯੁੱਗ ਦੀ ਸ਼ੁਰੂਆਤ ਸੀ। ਇਸ ਜਿੱਤ ਨੇ ਭਾਰਤ ਨੂੰ ਦੁਨੀਆ ਦੀ ਹਾਕੀ ਵਿੱਚ ਸਰਤਾਜ, ਯਾਨੀ ਕਿ ਹੀਰੋ ਬਣਾ ਦਿੱਤਾ। ਇਸ ਤੋਂ ਬਾਅਦ ਭਾਰਤੀ ਹਾਕੀ ਟੀਮ ਨੇ ਲਗਾਤਾਰ 1928, 1932, 1936, 1948, 1952 ਅਤੇ 1956 ਵਿੱਚ ਲਗਾਤਾਰ 6 ਓਲੰਪਿਕਾਂ ਵਿੱਚੋਂ 6 ਗੋਲਡ ਮੈਡਲ ਜਿੱਤੇ। ਇਹ ਸਾਰੀ ਕਹਾਣੀ 1928 ਦੇ ਓਲੰਪਿਕ ਤੋਂ ਸ਼ੁਰੂ ਹੋਈ ਸੀ। ਮੇਜਰ ਧਿਆਨ ਚੰਦ ਜੀ ਨੂੰ ਇਸ ਟੂਰਨਾਮੈਂਟ ਤੋਂ ਬਾਅਦ ਹਾਕੀ ਦਾ ਜਾਦੂਗਰ ਕਿਹਾ ਜਾਣ ਲੱਗਿਆ। ਉਹਨਾਂ ਦੀ ਯਾਦ ਵਿੱਚ ਹਰ ਸਾਲ ਭਾਰਤ ਸਰਕਾਰ 29 ਅਗਸਤ ਨੂੰ ਰਾਸ਼ਟਰੀ ਖੇਡ ਦਿਵਸ ਦੇ ਵਜੋਂ ਮਨਾਉਂਦੀ ਹੈ। ਦੋਸਤੋ, 1928 ਦਾ ਇਹ ਸੋਨਾ ਮੈਡਲ ਭਾਰਤ ਦੇ ਖੇਡ ਇਤਿਹਾਸ ਦਾ ਸਭ ਤੋਂ ਸੁਨਹਿਰੀ ਪੰਨਾ ਹੈ, ਜਿਸ ਨੇ ਸਾਨੂੰ ਦਿਖਾਇਆ ਕਿ ਜਜ਼ਬਾ, ਮਿਹਨਤ ਅਤੇ ਟੀਮ ਸਪਿਰਿਟ ਮਿਲਦੇ ਹਾਂ ਤਾਂ ਹੀ ਅਸੰਭਵ ਨੂੰ ਸੰਭਵ ਬਣਾਇਆ ਜਾ ਸਕਦਾ ਹੈ। ਦੋਸਤੋ, ਜੇਕਰ ਇਹ ਜਾਣਕਾਰੀ ਚੰਗੀ ਲੱਗੀ ਤਾਂ ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰਨਾ, ਆਪਣੇ ਦੋਸਤਾਂ ਮਿੱਤਰਾਂ ਤੱਕ ਸਾਂਝਾ ਕਰਨਾ, ਤਾਂ ਕਿ ਉਹਨਾਂ ਨੂੰ ਭਾਰਤੀ ਹਾਕੀ ਟੀਮ ਦੇ ਇਸ ਸੁਨਹਿਰੀ ਇਤਿਹਾਸ ਬਾਰੇ ਪਤਾ ਚੱਲ ਸਕੇ। ਸਾਰੇ ਦੋਸਤਾਂ ਦਾ ਧੰਨਵਾਦ। ਸਤਿ ਸ਼੍ਰੀ ਅਕਾਲ।